ਦੇਖੋ, ਮੈਂ ਇੱਕ ਬਾਰ-ਬਾਰ ਕਹਿ ਰਹੀ ਹਾਂ ਕਿ ਉਹ ਉਸ ਦਿਨ ਮੇਰੇ ਪਾਪਾ ਸੀ, ਉੱਥੇ ਕੋਈ ਹੋਰ ਵੀ ਹੋ ਸਕਦਾ ਸੀ। ਉਹ ਇਹ ਜ਼ਿੰਮੇਵਾਰੀ ਹੁਣ ਹੋਰ ਕਿਸੇ ਦੀ ਨਹੀਂ, ਮੈਂ ਕਿਸੇ ਸਰਕਾਰ ਨੂੰ ਨਹੀਂ, ਮੈਂ ਕਿਸੇ ਨੂੰ ਨਹੀਂ ਕੁਛ ਕਹਿੰਦੀ। ਮੈਂ ਸਿਰਫ ਤੇ ਸਿਰਫ police ਡਿਪਾਰਟਮੈਂਟ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਮੇਰੇ ਪਾਪਾ ਲਈ ਨਹੀਂ, ਆਪਣੇ ਡਿਪਾਰਟਮੈਂਟ ਲਈ ਲੜੋ। ਉਹ ਉਸ ਦਿਨ ਔਨ ਡਿਊਟੀ ਸੀ, ਤੁਹਾਡੀ ਯੂਨੀਫਾਰਮ ਉਹਨਾਂ ਨੇ ਪਾਈ ਹੋਈ ਸੀ, ਉਹ ਤੁਹਾਡੇ ਕੋਲੀਗ ਸੀ, ਸਬੋਰਡੀਨੇਟ ਸੀ, ਤੁਹਾਡੇ ਜੂਨੀਅਰ ਸੀ, ਸੀਨੀਅਰ ਸੀ, ਜੋ ਵੀ, ਤੁਸੀਂ ਉਹਨਾਂ ਵਾਸਤੇ ਲੜੋ। ਤੋਂ police ਦੀ ਗੱਲ ਹੁੰਦੀ, ਮੈਂ ਸ਼ੁਰੂ ਤੋਂ ਐਜ਼ ਅ police ਵਾਲੇ ਦੀ ਬੱਚੀ, ਮੈਂ ਆਪਣੇ ਆਲੇ ਦੁਆਲੇ ਉਹਨਾਂ ਖਿਲਾਫ ਲੋਕਾਂ police ਵਾਲੇ ਲੋਕਾਂ ਖਿਲਾਫ ਖਾਸ ਕਰ ਮੈਂ ਮਾੜਾ ਹੀ ਸੁਣਿਆ, ਪਰ ਮੈਂ ਅੱਜ ਤੱਕ ਨਹੀਂ ਸੀ ਬੋਲੀ। ਪਰ ਅੱਜ ਮੈਂ ਬੋਲ ਕੇ ਦੱਸਣਾ ਚਾਹੁੰਦੀ ਹਾਂ ਕਿ ਹਰ ਕੋਈ police ਵਾਲਾ, ਕੋਈ ਵੀ, ਹਰ ਕੋਈ ਇਨਸਾਨ, ਉਹਨੂੰ ਉਹਦੇ ਆਕੂਪੇਸ਼ਨ ਦੇ ਤੌਰ 'ਤੇ ਨਾ ਦੇਖੋ ਕਿ ਤੁਸੀਂ ਓਵਰਆਲ ਸਾਰਿਆਂ ਨੂੰ ਕਿੱਦਾਂ ਦੇਖ ਰਹੇ ਹੋ ਵੀ ਇਹ police ਵਾਲਾ ਹੈ, ਇਹ ਤੇ ਇਹੀ ਹੋਊਗਾ, ਇਹ ਤੇ ਇੱਦਾਂ ਦਾ ਹੀ ਹੋਊਗਾ, ਚੰਗਾ ਹੋ ਗਿਆ ਗੋਲੀ ਵੱਜ ਗਈ, ਬਹੁਤ ਲੋਕੀ ਕਹਿੰਦੇ ਆ। ਪਰ ਉਹਨਾਂ ਨੂੰ ਸ਼ਾਇਦ ਘਰ ਬੈਠਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਜੋ ਇਹ ਚੀਜ਼ਾਂ ਦੇਖੀਆਂ, ਅਸੀਂ ਇਹ ਚੀਜ਼ਾਂ ਦੇਖੀਆਂ ਉਹਨਾਂ ਦੀ ਸਿਹਤ ਦੀਆਂ, ਨਾਲ ਸਾਡੀ ਮਾਂ ਦੀ ਸਾਰੀ ਉਮਰ ਦੀ ਕਮਾਈ ਸੀ, ਉਹਨਾਂ ਨੇ ਉਹਨਾਂ ਨੂੰ ਸਾਂਭਿਆ, ਉਹਨਾਂ ਨੇ ਉਹਨਾਂ ਨੂੰ ਇੱਥੋਂ ਤੱਕ ਲਿਆਂਦਾ ਹੀ ਨਹੀਂ। ਤੇ ਜੋ ਉਹਨਾਂ ਦੇ ਸਰੀਰ ਦੇ ਹਾਲਾਤ ਸੀ ਉਸ ਟਾਈਮ 'ਤੇ, ਜਦੋਂ ਅਸੀਂ ਛੋਟੇ ਛੋਟੇ ਸੀ, ਸ਼ਾਇਦ ਔਰਤ ਹੋਣ ਦੇ ਨਾਤੇ ਉਹ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਸਕਦੇ ਸੀ ਵੀ ਮੈਂ ਕੀ ਕਰਾਂ ਇਹੋ ਜਿਹੇ ਸਰੀਰ ਨੂੰ ਜਾਂ ਮੈਂ ਕੀ ਕਰਾਂ ਇਹਨਾਂ ਨੂੰ, ਪਰ ਇਹਨਾਂ ਨੇ ਉਹਨਾਂ ਨੂੰ ਅੱਜ ਇੱਥੋਂ ਤੀਕਰ ਲੈ ਕੇ ਆਂਦਾ ਸੀ। ਉਹ ਸਾਡੀ ਮਾਂ ਸੀ। ਸਭ ਨੂੰ ਹੀ ਰਿਕੁਐਸਟ ਕਰਦੀ ਹਾਂ ਕਿ ਦੇਖੋ, ਬੜੇ ਹੀ ਸੋਚ ਸਮਝ ਕੇ ਕਿਸੇ ਦੀ ਇਮੇਜ ਬਾਰੇ ਤੁਹਾਨੂੰ ਇਹ ਨਹੀਂ ਕਿ ਉਹ ਮੇਰੇ ਫਾਦਰ ਸੀ, ਉਹ ਚੰਗੇ ਸੀ, ਮੈਂ ਤਾਂ ਕਹਿ ਰਹੀ ਹਾਂ, ਬਿਲਕੁਲ ਨਹੀਂ। ਹੋਰ ਵੀ ਕਈਆਂ ਦੇ ਫਾਦਰ ਨੇ, ਉਹ ਇਸ ਡਿਪਾਰਟਮੈਂਟ 'ਚ ਨੇ, ਹੋਰ ਡਿਪਾਰਟਮੈਂਟਸ ਕਈ ਇਹੋ ਜਿਹੇ ਜਿਨ੍ਹਾਂ ਨੂੰ ਇਹੋ ਜਿਹੇ ਨਾਵਾਂ ਨਾਲ ਜੋੜਿਆ ਜਾਂਦਾ। ਨਹੀਂ, ਹਰ ਕੋਈ ਇਨਸਾਨ ਇਹੋ ਜਿਹਾ ਨਹੀਂ ਹੁੰਦਾ। ਲੋਕਾਂ ਨੂੰ ਪਹਿਲਾਂ ਪੁੱਛੋ ਕਿਸੇ ਬਾਰੇ ਗੱਲ ਕਰਨ ਤੋਂ ਪਹਿਲਾਂ ਵੀ ਉਹ ਬੰਦਾ ਕਿਹੋ ਜਿਹਾ ਸੀ। ਕੋਈ ਤੁਹਾਨੂੰ ਇੱਕ ਵੀ ਮਾੜਾ ਕਵੇ ਤੇ ਤੁਹਾਨੂੰ ਪੂਰਾ ਹੱਕ ਹੈਗਾ ਉਹਨੂੰ ਮਾੜਾ ਕਹਿਣ ਦਾ, ਬੋਲਣ ਦਾ, ਲਿਖਣ ਦਾ, ਪਰ ਜੇ ਤੁਹਾਨੂੰ ਕਿਤਿਓਂ ਵੀ ਉਹਦੀ ਕੋਈ ਨੈਗੇਟਿਵ ਚੀਜ਼ ਸੁਣਨ ਨੂੰ, ਦੇਖਣ ਨੂੰ, ਸਮਝਣ ਨੂੰ ਨਹੀਂ ਮਿਲ ਰਹੀ, ਤੇ ਕਿਰਪਾ ਕਰਕੇ ਆਪਣੇ ਸ਼ਬਦ ਆਪਣੇ ਕੋਲ ਰੱਖੋ। ਦੱਸਿਆ ਜਿਹੜਾ ਉਹਨਾਂ ਦਾ ਐਡਾ ਵੱਡਾ ਐਕਸੀਡੈਂਟ ਹੋਇਆ, ਬਹੁਤ ਵੱਡਾ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦਾ ਪੂਰੇ ਦਾ ਪੂਰਾ ਪੈਲਵਿਸ ਖੁੱਲ੍ਹ ਗਿਆ ਸੀ, ਉਹਨਾਂ ਦੇ ਪੈਰ ਗਲੇ। ਤੁਸੀਂ ਡਾਕਟਰਾਂ ਨੂੰ ਪੁੱਛ ਸਕਦੇ ਹੋ ਤਰਨ ਤਾਰਨ ਜਾ ਕੇ, ਜਿਨ੍ਹਾਂ ਨੇ ਪੋਸਟਮਾਰਟਮ ਕੀਤਾ, ਕਿ ਉਹਨਾਂ ਦੇ ਪੈਰ ਦਿਖਾਇਓ ਸਾਨੂੰ, ਪੈਰਾਂ ਬਾਰੇ ਕੁਝ ਦੱਸਿਓ ਵੀ ਉਹਨਾਂ ਨੇ ਪੈਰਾਂ 'ਤੇ ਕੀ ਦੇਖਿਆ। ਉਹਨਾਂ ਦੇ ਪੈਰਾਂ ਦੀਆਂ ਉਂਗਲਾਂ ਇੱਦਾਂ ਜੁੜੀਆਂ ਹੋਈਆਂ ਸੀ, ਉਹਨਾਂ 'ਚ ਖੂਨ ਨਹੀਂ ਸੀ ਪਹੁੰਚਦਾ, ਚੱਪਲ ਨਹੀਂ ਸੀ ਪਾਸ ਕਰ ਸਕਦੇ ਉਹ ਠੋਕ ਕੇ ਮੰਜੇ ਦੇ ਪਾਵੇ ਨਾਲ ਚੱਪਲ ਗਾਂਹ ਪਾਉਂਦੇ ਸੀ। ਤੇ ਉਹਨਾਂ ਪੈਰਾਂ 'ਤੇ ਖਲੋ ਕੇ ਉਹ ਸਾਰਾ ਦਿਨ ਡਿਊਟੀ ਕਰਦੇ ਸੀ, ਸਾਰਾ ਸਾਰਾ ਦਿਨ ਖਲੋ ਕੇ ਬਿਨਾਂ ਕਿਸੇ ਨੂੰ ਸ਼ਿਕਾਇਤ ਕੀਤੇ। ਮੈਂ ਆਪਣੇ ਪਾਪਾ ਦੀ ਜੋ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਆ, ਮੈਂ ਤਾਂ ਹੀ ਬੋਲ ਕੇ ਦੱਸਣਾ ਚਾਹ ਰਹੀ ਹਾਂ ਕਿ ਉਹਨਾਂ ਨੇ ਆਹ ਅਚੀਵ ਕੀਤਾ, ਇੱਦਾਂ ਅਚੀਵ ਕੀਤਾ ਆਪਣੀ। ਦੇਖੋ, ਆਪਾਂ ਨੂੰ ਪ੍ਰੋਬਲਮਸ ਹੋਰ ਹੁੰਦੀਆਂ ਜੋ ਆਪਾਂ ਜੈਨੇਟਿਕਲੀ ਮਤਲਬ ਆਪਾਂ ਨੂੰ ਮਿਲਦੀਆਂ ਆ, ਕੋਈ ਬਾਡੀ ਪ੍ਰੋਬਲਮਸ ਹੁੰਦੀਆਂ ਹੈ ਨਾ, ਡਿਜ਼ੀਜ਼ਿਸ ਹੁੰਦੇ ਆ, ਉਹਨਾਂ ਨੂੰ ਫਿਜ਼ੀਕਲ ਪ੍ਰੋਬਲਮ ਸੀਗੀਆਂ ਜਿਹੜੀਆਂ ਕਿ ਉਹਨਾਂ ਨੂੰ ਨੈਚੁਰਲੀ ਨਹੀਂ ਮਿਲੀਆਂ, ਉਹਨਾਂ ਨੂੰ ਐਕਸੀਡੈਂਟਲੀ ਮਿਲੀਆਂ ਉਹ ਚੀਜ਼ਾਂ। ਉਹਨਾਂ ਦੀ ਜੋ ਫਿਜ਼ੀਕਲ ਕੰਡੀਸ਼ਨ ਸੀ ਸ਼ਾਇਦ ਪਤਾ ਨਹੀਂ ਤੁਹਾਨੂੰ ਕਿਸੇ ਨੇ ਦੱਸਿਆ ਕਿ ਨਹੀਂ, ਪਰ ਮੈਂ ਉਹਨਾਂ ਦੀ ਧੀ ਹੋਣ ਦੇ ਨਾਤੇ ਮੈਂ ਦੱਸਣਾ ਚਾਹੂੰਗੀ।
ਹਾਂਜੀ।
1998 ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ ਆ, ਬਹੁਤ ਵੱਡਾ। ਇਹ ਮੇਰਾ ਵੀਰ 2.5 ਮਹੀਨੇ ਦਾ ਸੀ ਉਦੋਂ। ਉਹਨਾਂ ਦੀ ਲੱਤਾਂ ਜਿਹੜੀਆਂ ਸੀ ਉਹ ਬਾਹਾਂ ਦੇ ਲੈਵਲ 'ਤੇ ਆ ਗਈਆਂ ਸੀ ਖਿੱਲਰ ਕੇ, ਅਤੇ ਤਕਰੀਬਨ ਤਕਰੀਬਨ ਉਹ 2.5 ਸਾਲ ਤੱਕ ਉਹ ਹੋਸਪਿਟਲ ਦੇ ਵਿੱਚ ਹੀ ਰਹੇ ਆ। ਅਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ, ਪੁੱਛਿਓ ਡਾਕਟਰਾਂ ਨੂੰ ਵੀ ਜਦੋਂ ਉਹਨਾਂ ਨੇ ਪੋਸਟਮਾਰਟਮ ਕੀਤਾ ਉਹਨਾਂ ਦੀ ਬਾਡੀ ਤਾਂ ਉਹਨਾਂ ਨੇ ਦੇਖੀ ਹੋਊਗੀ, ਉਹਨਾਂ ਦੇ ਜਿਹੜੇ ਦੋਵੇਂ ਪੈਰ ਸੀ ਉਹ ਗਲੇ ਹੋਏ ਸੀ ਉਸ ਐਕਸੀਡੈਂਟ ਦੀ ਵਜ੍ਹਾ ਤੋਂ। ਅੱਜ ਤੱਕ, ਹੁਣ ਤੱਕ ਪੈਰ ਉਹਨਾਂ ਦੇ ਦੋਵੇਂ ਗਲੇ ਸੀ। ਸਰਜਰੀਆਂ ਉਹਨਾਂ ਦੀਆਂ ਲੱਤਾਂ ਦੀਆਂ ਹਰ ਸਾਲ 6 ਮਹੀਨੇ ਹੁੰਦੀਆਂ ਰਹਿੰਦੀਆਂ ਸੀ। ਕੋਈ ਵੀ ਚਲੋ ਉਹਨਾਂ ਨੇ ਕਦੀ ਵੀ ਅੱਜ ਤੱਕ ਇੱਕ ਵੀ ਮੈਡੀਕਲ ਐਕਸਪੈਂਸ ਸਰਕਾਰ ਤੋਂ ਜਾਂ ਆਪਣੇ ਮਹਿਕਮੇ ਤੋਂ ਕਲੇਮ ਨਹੀਂ ਸੀ ਕੀਤਾ।
ਅੱਛਾ ਜੀ।
ਮਤਲਬ ਉਹਨਾਂ ਦੇ ਸਾਰੇ ਰਿਕਾਰਡ ਉਹਨਾਂ ਦੇ ਇਹ ਨਹੀਂ ਕਿ ਉਹ ਅੱਜ ਤੱਕ, ਚਲੋ sub inspector ਹੁਣ ਬਣੇ ਸੀ, ਉਹ ਥੋੜ੍ਹਾ ਟਾਈਮ ਹੋਇਆ, ਪਰ ਜਦੋਂ ਤੋਂ ਉਹਨਾਂ ਨੇ ਆਪਣੇ ਸ਼ੁਰੂਆਤੀ ਕਰੀਅਰ ਤੋਂ ਲੈ ਕੇ, ਉਦੋਂ ਤਨਖਾਹਾਂ ਵੀ ਕੋਈ ਓਨੀਆਂ ਨਹੀਂ ਸੀ ਹੁੰਦੀਆਂ।
ਵੱਡੀ ਗੱਲ ਹੈ ਜੀ।
ਕੋਈ ਸਾਨੂੰ ਵੀ ਪਤਾ ਜਦੋਂ 4200 ਰੁਪਏ ਤੱਕ ਵੀ ਉਹਨਾਂ ਦੀ ਤਨਖਾਹ ਹੁੰਦੀ ਸੀ, ਉਹ ਵੀ ਸਰਕਾਰਾਂ ਦੀ ਕਿਸੇ ਵਜ੍ਹਾ ਤੋਂ, ਕਈ ਉਹਨਾਂ ਦੀਆਂ ਵੀ ਚਲੋ ਵਜ੍ਹਾ ਹੁੰਦੀਆਂ, ਉਹ ਵੀ ਕਈ ਵਾਰ ਬੰਦ ਹੋ ਜਾਂਦੀਆਂ ਸੀ। ਪਰ ਉਹਨਾਂ ਨੇ ਤਾਂ ਵੀ ਆਪਣੀ ਡਿਊਟੀ ਨੂੰ ਐਜ਼ ਮਤਲਬ ਐ ਸਮਝਿਆ ਕਿ ਮੇਰੇ ਲਈ ਪਹਿਲ ਹੀ ਉਹ ਚੀਜ਼ ਆ, ਮੈਂ ਦੂਜਾ ਸਰੀਰ ਆਪਣਾ ਵੇਖਣਾ ਹੀ ਨਹੀਂ ਗਾ ਕਿ ਮੈਂ ਕਿੱਦਾਂ ਜਾਣਾ। ਸਾਨੂੰ ਪਤਾ ਉਹ ਜਦੋਂ ਯੂਨੀਫਾਰਮ ਪਾਉਂਦੇ ਸੀ, ਉਹ ਕਿੱਦਾਂ ਆਪਣੇ ਅੰਦਰ ਕਿੰਨਾ ਕੁਛ ਆਪਣੇ ਸਰੀਰ ਦੇ ਪੁਰਜਿਆਂ ਨੂੰ ਇਕੱਠੇ ਕਰਕੇ ਉਹਦੇ ਵਿੱਚ ਬੰਨ੍ਹ ਕੇ ਫਿਰ ਘਰੋਂ ਨਿਕਲਦੇ ਸੀ। ਉਹਨਾਂ ਦਾ ਇੱਕ ਵੀ ਅੰਗ ਕੋਈ ਨਹੀਂ ਸੀ ਜਿਹੜਾ ਉਹ ਵੱਢਿਆ ਟੁੱਕਿਆ ਛਿੱਲਿਆ ਨਹੀਂ ਸੀ ਉਸ ਐਕਸੀਡੈਂਟ ਦੀ ਵਜ੍ਹਾ ਤੋਂ, ਕਿਉਂਕਿ ਉਸ ਤੋਂ ਬਾਅਦ ਵੀ ਉਹਨਾਂ ਦੀਆਂ ਨਾੜਾਂ ਬਲੋਕ ਹੋ ਜਾਂਦੀਆਂ ਰਹੀਆਂ, ਉਹਨਾਂ ਦੀਆਂ ਲੱਤਾਂ ਸੁੱਜ ਜਾਂਦੀਆਂ ਰਹੀਆਂ। ਉਹਨਾਂ ਦੇ ਜਿੱਥੇ ਚਲੋ ਆਪਣੇ ਫੈਟ ਹੁੰਦੀ, ਉੱਥੋਂ ਮਾਸ ਕੱਢ ਕੇ ਡਾਕਟਰ ਉਸ ਜ਼ਖਮ 'ਚ ਪਾਉਂਦੇ ਸੀ, ਪਰ ਉਹ ਜ਼ਖਮ ਜਿਹੜੇ ਉਹ ਕਿਉਂਕਿ ਖੂਨ ਦੀ ਸਪਲਾਈ ਨਹੀਂ ਸੀ ਹੈਗੀ ਲੱਤਾਂ ਨੂੰ, ਜ਼ੀਰੋ ਸਪਲਾਈ ਸੀ, ਉਹ ਚੱਪਲ ਪਾਉਂਦੇ ਸੀ ਅਤੇ ਉਹਨਾਂ ਦਾ ਪੈਰ ਠੋਕਣਾ ਪੈਂਦਾ ਸੀ ਕੰਧ ਨਾਲ ਚੱਪਲ 'ਚ ਅੱਗੇ ਮੂਵ ਕਰਨ ਦੇ। ਇਹ ਕਿਸੇ ਨੂੰ ਵੀ ਪੁੱਛ ਸਕਦੇ, ਸਾਰੇ ਪਿੰਡ ਨੂੰ, ਦੂਰ ਦੂਰ ਤੱਕ ਲੋਕਾਂ ਨੂੰ ਪਤਾ ਉਹਨਾਂ ਦੇ ਐਕਸੀਡੈਂਟ ਦਾ। ਅਤੇ ਪਤਾ ਨਹੀਂ ਡਿਪਾਰਟਮੈਂਟ 'ਚ ਵੀ ਜਿਹੜੇ ਉਹਨਾਂ ਨੂੰ ਜਾਣਦੇ ਸੀ ਉਹਨਾਂ ਨੂੰ ਪਤਾ ਆ। ਪਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਚਲੋ ਉਹਨਾਂ ਦੀ ਡਿਊਟੀ ਪ੍ਰਤੀ ਤਾਂ ਤੁਹਾਨੂੰ ਲੋਕ ਦੱਸ ਰਹੇ ਆ ਵੀ ਉਹ ਕਿੱਦਾਂ ਦੇ ਸੀ, ਇਮਾਨਦਾਰ ਸੀ, ਪਰ ਉਹਨਾਂ ਦੀ ਫਿਜ਼ੀਕਲ ਕੰਡੀਸ਼ਨ ਕੀ ਹੋਣ ਦੇ ਬਾਵਜੂਦ ਵੀ ਉਹ ਇੰਨੀ ਇਮਾਨਦਾਰੀ ਨਾਲ ਨੌਕਰੀ ਕਰ ਰਹੇ ਸੀ।
ਨਹੀਂ, ਬਹੁਤ ਵੱਡੀ ਗੱਲ ਹੈ ਜੀ, ਨਹੀਂ ਪਤਾ ਸੀ ਸਾਨੂੰ ਇਹ ਗੱਲ। ਤੁਸੀਂ ਬਹੁਤ ਮਤਲਬ
ਉਹਨਾਂ ਦੀਆਂ 25 ਤੋਂ 26 ਸਰਜਰੀਆਂ ਹੋਈਆਂ ਹਰ ਸਾਲ ਉਹਨਾਂ ਦੀ ਕੋਈ ਨਾ ਕੋਈ, ਬੇਸ਼ੱਕ ਕਿਸੇ ਨੂੰ ਪੁੱਛ ਸਕਦੇ, ਉਹਨਾਂ ਦੀ ਕੋਈ ਨਾ ਕੋਈ ਸਰਜਰੀ ਹੁੰਦੀ ਸੀ ਇਸੇ ਸਿਰਫ ਲੱਤਾਂ ਦੀ ਵਜ੍ਹਾ ਤੋਂ। ਲੱਤਾਂ ਹੁੰਦੀਆਂ ਜਿਹਦੇ ਉੱਤੇ ਆਪਾਂ ਖਲੋ ਕੇ ਤੁਰਦੇ ਹਾਂ, ਸਾਰਾ ਦਿਨ ਡਿਊਟੀ ਕਰਨ ਦੇ ਕਾਬਿਲ ਹੁੰਦੇ ਹਾਂ, ਉਹ ਲੱਤਾਂ ਹੀ ਉਹਨਾਂ ਦੀਆਂ ਬੁਰੀ ਤਰ੍ਹਾਂ ਬੱਜਾ ਸੀ।
ਬਿਲਕੁਲ ਠੀਕ ਹੈ ਜੀ।
ਅਤੇ
ਔਰ ਮੈਨੂੰ ਲੱਗਦਾ ਹੁਣ ਤਾਂ ਵਿਚਾਰੇ ਰਿਟਾਇਰਮੈਂਟ ਦੇ ਨੇੜੇ ਹੀ ਸੀ ਜੀ।
ਬਿਲਕੁਲ ਉਹਨਾਂ ਦੇ ਸਿਰਫ 10 ਮਹੀਨੇ ਜੋਬ ਦੇ ਰਹਿ ਗਏ ਸੀ।
ਹਾਂ।
ਅਤੇ ਉਹਨਾਂ ਨੂੰ ਅਸੀਂ ਖੁਦ ਉਹਨਾਂ ਦੇ ਪਰਿਵਾਰ ਦੇ ਤੌਰ 'ਤੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਪਾਪਾ ਤੁਸੀਂ ਰਿਟਾਇਰ ਹੋ ਜਾਓ, ਅਰਲੀ ਰਿਟਾਇਰਮੈਂਟ ਲੈ ਲਓ। ਉਹ ਕਹਿੰਦੇ ਸੀ ਨਹੀਂ, ਤੁਹਾਨੂੰ ਕੀ ਪਤਾ, ਮਤਲਬ ਸਾਰੀ ਉਮਰ ਨੌਕਰੀ ਕੀਤੀ ਹੁੰਦੀ ਆ, ਜੋ ਅਖੀਰ 'ਤੇ ਕਹਿੰਦੇ ਸੀ ਮੇਰੀ ਫਸਲ ਪੱਕੀ ਆ।
ਅਖੀਰਲੇ ਦਿਨਾਂ 'ਚ ਮੈਂ ਉਹਨਾਂ ਦੇ ਨਾਲ ਹੀ, ਉਹਨਾਂ ਨੇ ਮੈਨੂੰ ਬੜੀ ਵਾਰ ਇਹ ਕਿਹਾ, ਮੇਰੀ ਫਸਲ ਪੱਕੀ ਹੁਣ ਨਹੀਂ ਮੈਂ ਨੌਕਰੀ ਛੱਡਣੀ। ਤੇ ਜਿਹੜਾ ਕੋਈ ਅੱਗੇ ਹੁੰਦਾ ਆ, ਉਹ ਵੀ ਕੋਈ ਕੋਈ ਹੁੰਦਾ ਆ। ਮੰਨਿਆ ਕਿ ਚਲੋ police ਵਾਲੇ ਜਦੋਂ ਹੁੰਦੇ ਭਰਤੀ, ਉਹਨਾਂ 'ਚ ਦਲੇਰੀ ਹੁੰਦੀ ਆ ਤੇ ਉਹ ਇਸ ਮਹਿਕਮੇ ਵੱਲ ਜਾਂਦੇ ਆ, ਪਰ ਗੱਲ ਇਹ ਹੈ ਕਿ ਉਸ ਸਮੇਂ 'ਤੇ ਕੋਈ ਕੋਈ ਹੁੰਦਾ ਜੋ ਅੱਗੇ ਹੋਣ ਵਾਲਾ ਹੋਵੇ। ਉਹ ਮੇਰਾ ਬਾਪ ਸੀ ਉਸ ਟਾਈਮ 'ਤੇ।
ਨਹੀਂ, ਬਿਲਕੁਲ ਠੀਕ। ਨਹੀਂ, ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਹੈ।
ਅਤੇ ਅਸੀਂ police ਨੂੰ ਵੀ, ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਸਭ ਨੂੰ ਪਤਾ ਹੀ ਨਹੀਂ ਕਿ ਕਿੱਥੋਂ ਕਿੱਥੋਂ ਤੱਕ ਇਹ ਚੀਜ਼ਾਂ ਕਹਿਣੀਆਂ ਪੈਣਗੀਆਂ, ਮੈਨੂੰ ਨਹੀਂ ਪਤਾ, ਪਰ ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਜੋ ਮਰਜ਼ੀ ਕੋਈ ਸਾਨੂੰ ਕੋਈ ਅੱਜ ਸ਼ਬਦ ਕੋਈ ਕਹਿ ਰਿਹਾ ਹੈ, ਜਿਸ ਤਰ੍ਹਾਂ ਮਰਜ਼ੀ, ਸਾਡੀ ਦੁਨੀਆ ਖਤਮ ਹੋ ਚੁੱਕੀ ਆ।
ਤੁਹਾਨੂੰ
ਕੋਈ ਸਾਨੂੰ ਕੁਛ ਵੀ ਦੇ ਦੇ, ਕੋਈ ਸਾਨੂੰ ਕੁਛ ਵੀ ਕਰ ਦੇ, ਪਰ ਹਾਂ ਇਨਸਾਫ ਸਾਨੂੰ ਜ਼ਰੂਰ ਚਾਹੀਦਾ ਉਹਨਾਂ ਬਦਲੇ। ਕਿਤੇ ਨਾ ਕਿਤੇ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਬਦਲੇ ਸਾਨੂੰ ਇਨਸਾਫ ਚਾਹੀਦਾ, ਜੋ ਉਹਨਾਂ ਨੇ ਕਿਸ ਤਰ੍ਹਾਂ ਕੀਤੀ ਡਿਊਟੀ ਕੀਤੀ, ਜਿਸ ਤਰ੍ਹਾਂ ਉਹਨਾਂ ਨੇ।
ਤੁਸੀਂ ਨਾ ਬਹੁਤ ਸਿਆਣੇ ਹੋ। ਜੋ ਗੱਲਾਂ ਤੁਸੀਂ ਅੱਜ ਕਹਿ ਗਏ ਹੋ ਨਾ, ਇਹ ਗੱਲਾਂ ਮੈਂ ਅੱਜ ਤੋਂ 4-5 ਘੰਟੇ ਪਹਿਲਾਂ ਹੀ ਕਹਿ ਕੇ ਆਇਆ ਕਿ ਤੁਸੀਂ ਕਰੋੜ ਦੇ ਦਿਓ, 10 ਦੇ ਦਿਓ, ਕਿ ਚਰਨਜੀਤ ਮੁੜਿਆ ਉਹਨਾਂ ਬੇਟੀਆਂ ਵਾਸਤੇ ਜਾਂ ਬੇਟੇ ਵਾਸਤੇ ਜਾਂ ਕਿਸੇ ਵਾਸਤੇ।
ਜੋ ਸਾਡਾ ਸਿਰ 'ਤੇ ਹੱਥ ਸੀ ਉਹ ਚਲ ਗਿਆ।
ਇਸ ਲਈ ਇਹ ਗੱਲ ਤਾਂ ਨਹੀਂ ਮੁੜਨਾ, ਬਾਪ ਬਾਪ ਹੀ ਰਹਿਣਾ ਜੀ, ਭਾਵੇਂ ਮਤਲਬ ਕੁਛ ਕਰ ਦਿਓ। ਔਰ ਜੋ ਸਿਹਤ ਦੇ ਇਹ ਹਾਲਾਤ ਸੀ, ਤੁਹਾਨੂੰ ਮੈਂ ਤਾਂ ਕਹੂੰਗਾ ਆਪ ਦੀ ਇੱਕ video ਪਾ ਕੇ ਇਹ ਗੱਲ ਆਪ ਦੱਸੋ, ਸਾਰਾ ਪਰਿਵਾਰ ਬਹਿ ਕੇ, ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਬੰਦਾ ਸੀ ਕੌਣ, ਕਿ ਇਹਦੀ ਸਿੰਸੀਅਰਟੀ ਕਿੰਨੀ ਸੀ ਜੋਬ।
ਅਤੇ ਨਾਲ ਅਤੇ ਵੇਖੋ ਜਦੋਂ ਖੁਦ ਕਹਿੰਦੇ ਸੀ ਉਹਨਾਂ ਨੂੰ, ਅਸੀਂ ਸਪੀਕਰ 'ਤੇ ਕਈ ਇਹੋ ਜਿਹੇ ਹੁੰਦੇ ਸੀ ਵਿੱਚੋਂ ਮਹਿਕਮੇ 'ਚੋਂ ਜਿਹੜੇ ਕਹਿ ਦਿੰਦੇ ਸੀ ਕਿ ਗੁਰੂਆ ਕੀ ਕਰਦਾ ਏਡੀ ਸਵਖਤੇ ਤਿਆਰ ਹੋ ਕੇ ਤੂੰ। ਉਹ ਕਹਿੰਦੇ ਸੀ ਡਿਊਟੀ ਆ ਤੇ ਜਾਣਾ ਆ, ਮੈਂ ਚੱਲਿਆ, ਬਾਕੀ ਵੇਖ ਲਓ। ਆਪ ਜਾਂਦੇ, ਕਿਸੇ ਨੂੰ ਕਹਿਣਾ ਤੁਸੀਂ ਰੁਕੋ ਮੈਂ ਜਾਂਦਾ।
ਆ ਵੀ ਹੁਣ ਵੀ ਉਹੀ ਕੰਮ ਕਰ ਰਹੇ ਸੀ ਜੀ, ਹੁਣ ਵੀ ਗਏ ਹੈ ਤਾਂ ਇਸ ਗੱਲ ਦਾ ਪ੍ਰਮਾਣ ਹੈ, ਨਹੀਂ ਤਾਂ ਉਹ ਹੁੰਦੇ ਹੀ ਨਾ ਉੱਥੇ, ਬਚ ਜਾਂਦੇ।
ਉਹਨਾਂ ਨੂੰ ਕਿਹਾ
ਜੇ ਡਿਊਟੀ ਦੀ ਕੁਤਾਹੀ ਹੁੰਦੀ ਜਾਂ ਬੇਈਮਾਨੀ ਹੁੰਦੀ ਤੇ ਅੱਜ ਜਿਉਂਦਾ ਹੁੰਦਾ।
ਹੁੰਦੇ ਤੇ ਉਹ ਬਚ ਜਾਂਦੇ, ਅੱਜ ਬਚੇ ਹੁੰਦੇ, ਉਹ ਇੱਥੇ ਸਾਡੇ ਵਿੱਚ ਹੁੰਦੇ।
ਹਾਂ, ਇਹ ਤਾਂ ਸਪਸ਼ਟ ਹੀ ਆ ਜੀ। ਹਾਂ
ਸਾਹਿਬ ਨੇ ਵੀ ਗੱਲ ਕਹੀ ਕਿ ਤੁਸੀਂ ਚਲੇ ਜਾਓ, ਕਿ ਸਵੇਰ ਦੇ ਤੁਸੀਂ ਡਿਊਟੀ ਤੇ ਜੇ, ਕਿਉਂਕਿ ਉਸ ਲੇਡੀ ਦਾ ਹੀ ਉਦੋਂ ਪੋਸਟਮਾਰਟਮ ਕਰਾ ਰਹੇ ਸੀ।
ਹਾਂ, ਕੱਲ੍ਹ ਸਵੇਰੇ ਪਤਾ ਲੱਗਿਆ।
ਉਸੇ ਹਸਪੀਟਲ 'ਚ ਉੱਥੇ ਹੀ ਉਹ ਪੋਸਟਮਾਰਟਮ ਕਰਾ ਰਹੇ ਆ ਪੂਰੇ ਦਿਨ ਤੋਂ।
ਹਾਂਜੀ, ਉਸੇ ਹਸਪੀਟਲ 'ਚ।
ਉਹਨਾਂ ਦੇ ਨਾਲ ਦੇ, ਮੈਨੂੰ ਨਹੀਂ ਪਤਾ ਸਬੋਰਡੀਨੇਟਸ ਜੂਨੀਅਰ ਸੀ ਕਿ ਸੀਨੀਅਰ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਸਰ ਤੁਸੀਂ ਜਾਓ, ਕਹਿੰਦੇ ਮੈਂ ਤੁਹਾਡੇ ਨਾਲ ਚੱਲਦਾ। ਜਦੋਂ ਉਹਨਾਂ ਨੂੰ ਕਾਲ ਆਈ ਆ, ਕਹਿੰਦੇ ਮੈਂ ਨਾਲ ਚੱਲਦਾ।
ਤੇ ਐਸੇ ਪ੍ਰਗਟ ਹੋ ਗਿਆ, ਇਹ ਇਦਾਂ ਕਿਉਂ ਵੀ ਮੈਂ ਤੁਹਾਡੇ ਨਾਲ ਚੱਲਦਾ ਡਿਊਟੀ। ਹਾਂਜੀ।
ਵੈਸੇ ਮੈਂ ਤੁਹਾਨੂੰ ਨਾ, ਤੁਸੀਂ ਬਹੁਤ ਮਤਲਬ ਸੱਚੀ ਸ਼ਰਧਾਂਜਲੀ ਇਹ ਆ ਜੋ ਤੁਸੀਂ ਅੱਜ ਬੋਲੇ।
ਅਤੇ
ਇਸ ਲਈ ਮੇਰੀ ਤੁਹਾਨੂੰ ਉਹਨਾਂ ਦੀ ਜੀਵਨੀ ਬਾਰੇ 2, 4, 5 ਮਿੰਟ ਸਾਰਾ ਪਰਿਵਾਰ ਬਹਿ ਕੇ ਨਾ, ਜੋ ਤੁਹਾਨੂੰ ਉਹਨਾਂ ਦੀਆਂ ਗੱਲਾਂ ਸਭ ਤੋਂ ਸੋਹਣੀਆਂ ਤੁਸੀਂ ਸਮਝਦੇ ਹੋ ਕਿ ਬੰਦੇ ਦਾ ਕਿਰਦਾਰ ਇਹ ਜਿਹਾ ਹੋਣਾ ਚਾਹੀਦਾ, ਉਹ ਜ਼ਰੂਰ ਲੋਕਾਂ ਨੂੰ ਦੱਸੋ ਕਿ ਪਤਾ ਲੱਗੇ ਕਿ ਗਵਾਇਆ ਕੀ ਹੈ। ਇਹ ਸਮਝਦੇ ਆ ਕਿ ਪੈਸੇ ਨਾਲ ਉਹ ਪਿਆਰ ਮੁੜ ਆਉਣਾ, ਕਿ ਇਹਨਾਂ ਨੂੰ ਸਮਝ ਆਵੇ ਕਿ ਇਹ ਹਾਲਾਤ ਹੀ ਨਾ ਪੈਦਾ ਹੁੰਦੇ ਤੇ ਸਭ ਤੋਂ ਬਿਹਤਰ ਸੀ।
ਬਿਲਕੁਲ ਨਹੀਂ ਸਰ। ਉਹਨਾਂ ਤੋਂ ਸਾਰੀ ਉਮਰ ਡਿਸਪਲਿਨ ਸਿੱਖਿਆ, ਕਿਸ ਤਰ੍ਹਾਂ ਉਹ ਯੂਨੀਫਾਰਮ ਪਾਉਂਦੇ ਸੀ ਨਾ, ਕਿਸ ਤਰ੍ਹਾਂ ਉਹ ਘਰੋਂ ਤੁਰਦੇ ਸੀ ਕਿ ਬਸ ਮੈਂ ਹੀ ਆ ਤੇ ਮੇਰੀ ਡਿਊਟੀ ਆ, ਹੋਰ ਕੁਛ ਨਹੀਂ ਆ।
ਐਸ ਬੱਚਿਆਂ ਤੁਹਾਨੂੰ ਕੀ ਸਿਖਾਇਆ ਜੀ, ਦੱਸੋ ਇੱਕ।
ਕਹਿੰਦੇ ਹੁੰਦੇ ਸੀ, ਤੁਹਾਨੂੰ ਕੀ ਪਤਾ ਡਿਊਟੀ ਕੀ ਚੀਜ਼ ਹੁੰਦੀ ਆ। ਉਹ ਸਾਨੂੰ ਉਹਨਾਂ ਨੇ ਉਦਣ ਦੱਸ ਕੇ ਗਏ ਵੀ ਡਿਊਟੀ ਕੀ ਚੀਜ਼ ਹੁੰਦੀ ਆ। ਤੇ ਬਿਲਕੁਲ, ਜੋ ਯੂਨੀਫਾਰਮ ਤੁਸੀਂ ਪਾਈ ਆ, ਉਹ ਸਿਰਫ ਇੱਕ ਉਹ ਇਸ ਲਈ ਨਹੀਂ ਪਾਈ ਕਿ ਤੁਸੀਂ ਭਰਤੀ ਹੋਏ ਆ, ਤੁਸੀਂ ਤਨਖਾਹ ਲੈਣੀ ਆ ਤੇ ਤੁਸੀਂ ਯੂਨੀਫਾਰਮ ਪਾ ਲਈ ਆ।
ਜ਼ਿੰਮੇਵਾਰੀ।
ਨਹੀਂ, ਉਹਨੂੰ ਕਰੀਦਾ ਕਿੱਦਾਂ, ਉਹਨਾਂ ਨੇ ਸਾਰੀ ਉਮਰ ਸਾਨੂੰ ਰੋਜ਼ ਦਿਨ ਤੋਂ ਲੈ ਕੇ ਰਾਤ ਤੱਕ ਬਾਰ-ਬਾਰ ਦੱਸਿਆ ਵੀ ਡਿਊਟੀ ਕੀ ਹੁੰਦੀ ਆ ਤੇ ਯੂਨੀਫਾਰਮ ਕੀ ਹੁੰਦੀ ਆ।
ਠੀਕ। ਤੇ ਤੁਹਾਨੂੰ ਪੜ੍ਹਾਇਆ ਲਿਖਾਉਣ ਵੇਲੇ ਕੀ ਕਹਿੰਦੇ ਹੁੰਦੇ ਸੀ?
ਡਿਸਪਲਿਨ ਕੀ ਚੀਜ਼ ਹੁੰਦਾ।
ਤੁਸੀਂ ਸ਼ਾਇਦ ਬਾਹਰ ਹੋ।
ਮੈਂ ਵਿਆਹ ਤੋਂ ਬਾਅਦ ਹੀ ਮਤਲਬ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ, ਥੋੜ੍ਹੀ ਜਿਹੀ ਮੇਰੀ ਮਾਸਟਰਸ ਰਹਿ ਗਈ ਸੀ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਾਸਟਰਸ ਕੀਤੀ ਇਕਨੋਮਿਕਸ ਦੇ ਵਿੱਚ। ਤੇ ਉਹ ਚਾਹੁੰਦੇ ਸੀ ਕਿ ਉਹਨਾਂ ਵਰਗੇ ਕਿਸੇ ਅਹੁਦਿਆਂ 'ਤੇ ਪਹੁੰਚੀਏ, ਪਰ ਚਲੋ ਸਾਡੇ ਥੋੜ੍ਹੇ ਇੰਟਰਸਟ ਡਿਫਰੈਂਟ ਸੀਗੇ। ਤੇ
ਤੁਸੀਂ ਕਿੱਥੇ ਸੈਟਲਡ ਹੋ?
ਮੈਂ ਹਾਂਗਕਾਂਗ ਆ ਸਰ।
ਕਿੰਨੇ ਸਾਲ ਹੋ ਗਏ?
6 ਸਾਲ ਤੋਂ। ਤੇ ਹਾਂਜੀ।
ਤੁਹਾਡੇ ਹੋਰ ਸਿਸਟਰ ਵੀ? ਉਹ ਕਿੱਥੇ ਸੈਟਲਡ?
ਉਹ ਪਹਿਲੋਂ ਆਸਟ੍ਰੇਲੀਆ ਸੀ, ਪਰ ਹੁਣ ਇੱਥੇ punjab ਵਾਪਸ ਆ ਗਏ।
ਤੁਹਾਡੀ ਆਖਰੀ ਵਾਰ ਕਦੋਂ ਉਹਨਾਂ ਦੇ ਨਾਲ ਗੱਲ ਹੋਈ ਸੀ ਔਰ ਕੀ ਗੱਲਬਾਤ ਹੋਈ?
ਮੰਗਲਵਾਰ ਰਾਤ ਨੂੰ ਉਹ ਘਰੇ ਆਏ ਕਾਫੀ ਲੇਟ। ਉਹ ਉਹਨਾਂ ਦੇ ਨਾਲ ਉਹ ਮੇਰੇ ਬੱਚੇ ਵੀ ਨੇ, ਦੋ ਛੋਟੀਆਂ ਬੱਚੀਆਂ ਨੇ, ਤੇ ਉਹ ਉਹਨਾਂ ਦੇ ਨਾਲ ਹੀ ਬਸ ਮਤਲਬ ਆਪਣਾ ਉਹਨਾਂ ਨੂੰ ਹੁੰਦਾ ਸੀ ਕਿ ਮੈਂ ਇੱਥੇ ਸੀ, ਹਾਂਜੀ, ਉਹਨਾਂ ਦੇ ਕੋਲ। ਪਰ ਜਿਵੇਂ ਕਿ ਮਤਲਬ ਮੈਂ ਤੁਹਾਨੂੰ ਦੱਸਣ ਨਹੀਂ ਕਿ ਉਹਨਾਂ ਨੂੰ ਡਿਊਟੀ ਇਹੋ ਜਿਹੀ ਆਪਣੀ ਉਹਨਾਂ ਨੇ ਕੀਤੀ ਕਿ ਉਹ ਰਾਤ 12 ਵਜੇ ਵੀ ਘਰ ਆਉਂਦੇ ਸੀ। ਕਈ ਵਾਰ ਮਤਲਬ 3-4 ਦਿਨ ਵੀ ਲੰਘ ਜਾਂਦੇ ਸੀ ਕਿ ਮੈਂ ਰਾਤ ਨੂੰ ਬੱਚਿਆਂ ਨੂੰ ਲੈ ਕੇ ਸੁੱਤੀ ਹੁੰਦੀ ਸੀ ਤੇ ਸਵੇਰੇ ਵੀ ਸੁੱਤੇ ਹੁੰਦੇ ਸੀ, ਜਦੋਂ ਪਤਾ ਹੀ ਨਹੀਂ ਕਦੋਂ ਆਉਂਦੇ ਸੀ ਤੇ ਕਦੋਂ ਚਲ ਜਾਂਦੇ ਸੀ।
ਲਾਸਟ ਕੀ ਤੁਹਾਨੂੰ ਕਿਹਾ ਜੀ ਬੱਚਿਆਂ ਨੂੰ, ਤੁਹਾਡੀ ਬੇਟੀਆਂ ਨੂੰ ਜਦੋਂ?
ਬਸ ਉਹਨਾਂ ਨੂੰ ਖੇਡਦੇ ਸੀ ਉਹਨਾਂ ਨਾਲ ਤੇ ਬਹੁਤ ਪਿਆਰ ਕਰਦੇ ਸੀ ਬੱਚਿਆਂ ਨਾਲ। ਇਹ ਸਾਰੀ ਦੁਨੀਆ ਨੂੰ ਪਤਾ, ਉਹ ਛੋਟੇ ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਤੇ ਉਹਨਾਂ ਨੇ ਉੱਦਣ ਵੀ ਉਹਨਾਂ ਦੇ ਨਾਲ ਹੀ ਉਹਨਾਂ ਨੂੰ ਹੀ ਗੁੱਡ ਨਾਈਟ ਕਹੀ ਆ ਤੇ ਬਾਏ ਕੀਤੀ ਆ ਤੇ ਬਸ ਉਹ ਸੌਂ ਗਏ। ਤੇ ਅਗਲੇ ਦਿਨ ਬੁੱਧਵਾਰ ਅਸੀਂ ਸਵੇਰੇ ਨਹੀਂ ਵੇਖੇ।
ਅਸੀਂ ਅਸੀਂ ਇੱਕ।